ਸਤਿਕਾਰਯੋਗ ਸਾਥੀਓ, ਮੈਂ Bhagat Singh Saroa ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਹੋਣ ਜਾ ਰਿਹਾ ਹਾਂ ਪੁਸਤਕ ਸੱੱਦਾਮ ਹੁਸੈਨ ਦੇ ਕਤਲ ਦੀ ਅਮਰੀਕਨ ਸਾਜ਼ਿਸ਼ ਨੂੰ ਲੈ ਕੇ। ਇਸ ਦਾ ਪਹਿਲਾ ਅਧਿਆਇ ਕੀਤਾ ਸੀ ਆਪਾਂ ਤੇ ਅੱਜ ਇਸ ਦਾ ਦੂਜਾ ਅਧਿਆਇ ਰੇਗਸਥਾਨੀ ਕਤਲੇਆਮ ਕਰ ਰਹੇ ਹਾਂ। ਰੇਗਸਥਾਨੀ ਕਤਲੇਆਮ ਮੀਨਜ਼ ਅਮਰੀਕਾ ਤੇ ਉਸਦੇ ਜੋਟੀਦਾਰਾਂ ਨੇ ਇਰਾਕ ਦੀ ਧਰਤੀ ਨੂੰ ਕਿਹੜੇ ਹਥਿਆਰਾਂ ਨਾਲ, ਕਿਹੜੇ ਢੰਗ ਨਾਲ ਤਬਾਹ ਕੀਤਾ, ਕਿਵੇਂ ਇਰਾਕ ਦੇ ਵਿੱਚ ਜਾਨੀ ਤੇ ਮਾਲੀ ਨੁਕਸਾਨ ਕੀਤਾ, ਇਸ ਨੂੰ ਲੈ ਕੇ ਮੈਂ ਤੁਹਾਡੇ ਨਾਲ ਹਾਜ਼ਰ ਹਾਂ। ਸੋ ਇਹ ਹੈ ਕਿ ਦੂਜੇ ਵਿਸ਼ਵ ਯੁੱਧ ਤੋਂ ਮਗਰੋਂ ਪਹਿਲੀ ਵਾਰ ਜਿੰਨੀ ਵੱਡੀ ਪੱਧਰ 'ਤੇ ਜੰਗ ਲੜੀ ਗਈ ਸੀ, ਤੇ ਇਹਨਾਂ ਮਹਾਂਸ਼ਕਤੀਆਂ ਨੇ ਇਕੱਠੇ ਹੋ ਕੇ ਖਾੜੀ ਯੁੱਧ ਵਿੱਚ ਉਸ ਤੋਂ ਵੀ ਭਿਆਨਕ ਯੁੱਧ ਲੜਿਆ ਸੀ, ਜਿਸ ਵਿੱਚ ਅਮਰੀਕਾ ਅਤੇ ਉਸਦੇ ਸਹਿਯੋਗੀ ਦੇਸ਼ਾਂ ਨੇ ਇੱਕ ਦੂਜੇ ਤੋਂ ਅੱਗੇ ਵੱਧ ਕੇ ਹਿੱਸਾ ਲਿਆ। ਇਹ ਇਤਿਹਾਸ ਦਾ ਪਹਿਲਾ ਮੌਕਾ ਸੀ ਜਦੋਂ ਇੰਨੇ ਦੇਸ਼ਾਂ ਨੇ ਇਕੱਠੇ ਹੋ ਕੇ ਕਿਸੇ ਇੱਕ ਦੇਸ਼ 'ਤੇ ਹਮਲਾ ਕੀਤਾ ਹੋਵੇ। ਜੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਜੰਗ ਵਿੱਚ ਕਿਹਨਾਂ ਦੇਸ਼ਾਂ ਨੇ ਹਿੱਸਾ ਲਿਆ ਅਮਰੀਕਾ ਦੇ ਪੱਖ ਵਿੱਚ, ਤੁਸੀਂ ਹੈਰਾਨ ਹੋਵੋਗੇ। ਅਮਰੀਕਾ ਦੇ ਨਾਲ ਬਰਤਾਨੀਆ, France, Saudi Arab, Oman, Qatar, U A E, Bahrain, Morocco, Pakistan, Bangladesh, Canada, ਮਿਸਰ, Syria, Czechoslovakia, Argentina, Honduras, Nigeria, Senegal, Italy, NATO ਗੁੱਟ ਦੇ ਸਾਰੇ ਦੇਸ਼, ਆਸਟ੍ਰੇਲੀਆ ਤੇ ਯੂ ਐਸ ਐਸ ਆਰ ਨੇ ਇਰਾਕ ਦੇ ਵਿਰੁੱਧ ਜਿਹੜੀ ਜੰਗ ਲੜੀ ਸੀ, ਇਕੱਠੇ ਹੋ ਕੇ ਹਿੱਸਾ ਲਿਆ ਸੀ। ਤੇ ਜੇ ਆਪਾਂ ਦੇਖੀਏ ਕਿ ਇਸ ਜੰਗ ਦੇ ਵਿੱਚ ਇਹਨਾਂ ਨੇ ਕੀ ਹਥਿਆਰ ਵਰਤੇ, ਕਿਵੇਂ ਵਰਤੇ, ਆਪਾਂ ਮੈਂ ਸੋਚਦਾ ਕਿ ਆਪਾਂ ਹਥਿਆਰਾਂ ਦੀ ਗੱਲ ਕਰੀਏ, ਤੁਸੀਂ ਆਪਣੇ ਆਪ ਅੰਦਾਜ਼ਾ ਲਗਾ ਲਓਗੇ ਕਿ ਕਿਹੜੇ ਢੰਗ ਨਾਲ ਉੱਥੇ ਤਬਾਹੀ ਮਚਾਈ। ਸਿਰਫ ਪਹਿਲੇ ਦਸ ਘੰਟਿਆਂ ਵਿੱਚ ਹੀ ਅਮਰੀਕਾ ਨੇ ਆਪਣੇ ਮਿੱਤਰ ਦੇਸ਼ਾਂ ਦੇ ਨਾਲ ਮਿਲ ਕੇ ਇਰਾਕ ਦੀ ਧਰਤੀ ਉੱਤੇ ਅਠਾਰਾਂ ਹਜ਼ਾਰ ਟਨ ਬਰੂਦ ਸਿੱਟਿਆ ਸੀ। ਸੋ ਇਹਨਾਂ ਹਥਿਆਰਾਂ ਦੇ ਵਿੱਚ ਜਾਂ ਫੌਜ ਦੇ ਵਿੱਚ ਮੈਂ ਕਹਿ ਸਕਦਾ ਕਿ ਅਮਰੀਕਾ ਤੇ ਉਸ ਦੀ ਅਗਵਾਈ ਵਾਲੀਆਂ ਜਿਹੜੀਆਂ ਸਾਂਝੀਆਂ ਫੌਜਾਂ ਸੀ, ਉਹਨਾਂ ਦੀ ਗਿਣਤੀ ਅੱਠ ਲੱਖ ਸੀ। ਤੇ ਅਮਰੀਕਾ ਨੇ ਕੇਂਦਰੀ ਇੰਟੈਲੀਜੈਂਸ ਟਾਸਕ ਫੋਰਸ ਨੂੰ ਵਿਸ਼ੇਸ਼ ਤੌਰ 'ਤੇ ਸੱੱਦਾਮ ਹੁਸੈਨ ਦੇ ਕਤਲ ਦੀ ਸੂਹ ਲਾਉਣ ਲਈ ਜਾਂ ਜਿਉਂਦੇ ਫੜਨ ਲਈ ਜਾਂ ਕਿਸੇ ਵੀ ਢੰਗ ਨਾਲ ਫੜਨ ਦੀ ਜ਼ਿੰਮੇਵਾਰੀ ਸੌਂਪੀ ਹੋਈ ਸੀ। ਫਿਰ ਅਮਰੀਕਾ ਨੇ ਆਪਣੇ ਜੋਟੀਦਾਰਾਂ ਨਾਲ ਮਿਲ ਕੇ ਇਸ ਜੰਗ ਵਿੱਚ ਆਧੁਨਿਕ ਇਲੈਕਟ੍ਰਾਨਿਕ ਹਥਿਆਰਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ। ਦੇਖੋ, ਵਰਤੋਂ ਵੀ ਕੀਤੀ, ਪ੍ਰਦਰਸ਼ਨੀ ਵੀ ਕੀਤੀ ਤੇ ਤਜਰਬੇ ਵੀ ਕੀਤੇ।
ਰਿਮੋਟ ਕੰਟਰੋਲ ਕਰੂਜ਼ ਮਿਜ਼ਾਈਲਾਂ, ਪੈਟਰੀਆਟ ਡਿਫੈਂਸ ਮਿਜ਼ਾਈਲਾਂ। ਇਹ ਪੈਟਰੀਆਟ ਡਿਫੈਂਸ ਮਿਜ਼ਾਈਲਾਂ ਉਹ ਸੀ ਜਿਹੜੀਆਂ ਇਰਾਕ ਦੀਆਂ ਸਕੱਡ ਮਿਜ਼ਾਈਲਾਂ ਨੂੰ ਲੱਭ ਕੇ ਆਕਾਸ਼ ਦੇ ਵਿੱਚ ਹੀ ਤਬਾਹ ਕਰ ਦਿੰਦੀਆਂ ਸੀ। ਫਿਰ ਫਰਾਂਸੀਸੀ ਜੈਗੂਅਰ ਲੜਾਕੂ ਜਹਾਜ਼, ਫਰਾਂਸ ਦੇ ਹੀ ਮਿਰਾਜ ਹਵਾਈ ਜਹਾਜ਼, ਇਹ ਇਹ ਜਿਹੜੇ ਜਹਾਜ਼ ਸੀ ਇਹ ਲਗਾਤਾਰ ਇਰਾਕੀ ਤੋਪਖਾਨੇ 'ਤੇ ਬੰਬਾਰੀ ਕਰ ਰਹੇ ਸੀ। ਇੰਗਲੈਂਡ ਦੇ ਉਚੇਰੀ ਉਡਾਣ ਤੋਂ ਬੰਬਾਰੀ ਕਰਨ ਵਾਲੇ ਫੁਰਤੀਲੇ ਲੜਾਕੂ ਹਵਾਈ ਜਹਾਜ਼, ਇਹ ਜਹਾਜ਼ ਸੀ ਜਿਹੜੇ ਇੰਗਲੈਂਡ ਦੇ ਇਰਾਕ ਦੀਆਂ ਹਵਾਮਾਰ ਤੋਪਾਂ ਤੋਂ ਬਚਣ ਲਈ ਜੰਗ ਵਿੱਚ ਲਿਆਂਦੇ ਗਏ ਸੀ, ਕਿਉਂਕਿ ਇਰਾਕ ਸੀ ਜਿਹੜਾ ਉਹ ਆਪਣੀਆਂ ਹਵਾਮਾਰ ਤੋਪਾਂ ਦੇ ਨਾਲ ਦੁਸ਼ਮਣ ਫੌਜਾਂ ਦੇ ਜਹਾਜ਼ਾਂ ਨੂੰ ਨੀਚੇ ਸੁੱਟੀ ਜਾ ਰਿਹਾ ਸੀ। ਇਸ ਲਈ ਉਸ ਨੇ ਇਹਨਾਂ ਫੁਰਤੀਲੇ ਜਹਾਜ਼ਾਂ ਦੀ ਵਰਤੋਂ ਕੀਤੀ। ਅਤੇ ਜੇ ਮੈਂ ਤੁਹਾਨੂੰ ਇਹ ਦੱਸਾਂ ਕਿ ਇਹਨਾਂ ਹਥਿਆਰਾਂ ਦੀ ਵਰਤੋਂ ਸਭ ਤੋਂ ਵੱਧ ਕਿੱਥੇ ਕੀਤੀ ਗਈ, ਅਲ ਖਾਫਜੀ ਵਿੱਚ। ਅਲ ਖਾਫਜੀ ਜਿਹੜਾ ਸ਼ਹਿਰ ਸੀ ਉਹ ਸਾਊਦੀ ਅਰਬ ਵਿੱਚ ਆਉਂਦਾ ਸੀ। ਅਤੇ ਇਰਾਕ ਨੇ ਕੀ ਕੀਤਾ, ਤੀਹ ਜਨਵਰੀ ਨੂੰ ਸਾਊਦੀ ਅਰਬ 'ਤੇ ਰਾਤ ਨੂੰ ਇੱਕੋ ਸਮੇਂ ਬਹੁਤ ਤੇਜ਼ੀ ਨਾਲ ਜ਼ਮੀਨੀ ਹਮਲਾ ਕਰ ਦਿੱਤਾ ਅਤੇ ਇਸ ਦੀ ਅਮਰੀਕਾ ਨੂੰ ਸੂਹ ਵੀ ਨਹੀਂ ਲੱਗਣ ਦਿੱਤੀ। ਇਸ ਹਮਲੇ ਦੀ ਰਫ਼ਤਾਰ ਧਰਤੀ 'ਤੇ ਆਏ ਤੂਫਾਨ ਵਰਗੀ ਸੀ, ਜਿਸ ਦਾ ਸਿੱਟਾ ਕੀ ਹੋਇਆ, ਇਰਾਕੀ ਫੌਜਾਂ ਨੇ ਸਾਊਦੀ ਅਰਬ ਦੇ ਵੀਹ ਕਿਲੋਮੀਟਰ ਅੰਦਰ ਜਾ ਕੇ ਅਲ ਖਾਫਜੀ ਸ਼ਹਿਰ 'ਤੇ ਕਬਜ਼ਾ ਕਰ ਲਿਆ, ਜਿੱਥੇ ਅਮਰੀਕੀ ਫਸਟ ਮੈਰੀਨ ਡਿਵੀਜ਼ਨ ਦੀਆਂ ਯੂਨਿਟਾਂ ਨਾਲ ਇਰਾਕੀ ਫੌਜਾਂ ਦੀ ਘਮਸਾਨ ਦੀ ਜੰਗ ਸ਼ੁਰੂ ਹੋ ਗਈ। ਅਤੇ ਅਮਰੀਕਾ ਨੂੰ ਮਤਲਬ ਇੰਨਾ ਗੁੱਸਾ ਆਇਆ, ਇੰਨਾ ਕ੍ਰੋਧ ਹੋਇਆ ਕਿ ਉਹਨਾਂ ਨੇ ਸਭ ਤੋਂ ਵੱਧ ਘਾਤਕ ਜਿਹੜੇ ਹਥਿਆਰ ਸੀ ਉਹਨਾਂ ਦੀ ਵਰਤੋਂ ਕੀਤੀ ਇਰਾਕ ਦੀ ਸੈਨਾ ਨੂੰ ਹਰਾਉਣ ਵਾਸਤੇ, ਜਿਨ੍ਹਾਂ ਦੇ ਵਿੱਚ ਦੇਖੋ A H one helicopter, Marine A six ਬੰਬਾਰ, ਏ ਟੈਨ ਮਿਜ਼ਾਈਲਾਂ, ਕੋਬਰਾ ਹੈਲੀਕਾਪਟਰ, ਜਲ ਸੈਨਾ ਦੇ ਚਾਰ ਏ ਵੀ ਅੱਠ ਹੈਰੀਅਰ ਜਹਾਜ਼ ਇਰਾਕੀ ਟੈਂਕਾਂ 'ਤੇ ਲਗਾਤਾਰ ਰਾਕਟਾਂ ਨਾਲ ਹਮਲੇ ਕਰਨ ਲੱਗੇ ਹੋਏ ਸੀ। ਫਿਰ ਅਮਰੀਕਾ ਦੇ ਟੈਂਕ ਤੋੜੂ ਮਿਜ਼ਾਈਲ ਲਾਂਚਿੰਗ ਵਹੀਕਲ ਅਤੇ ਬਖਤਰਬੰਦ ਗੱਡੀਆਂ, ਇਹ ਜਿਹੜੇ ਮਿਜ਼ਾਈਲ ਲਾਂਚਿੰਗ ਵਹੀਕਲ ਸੀ ਇਹਨਾਂ ਨੇ ਇਰਾਕੀ ਟੈਂਕਾਂ ਨੂੰ ਤੋੜਨ ਦਾ ਕੰਮ ਸ਼ੁਰੂ ਕੀਤਾ ਹੋਇਆ ਸੀ। ਸਭ ਤੋਂ ਘਾਤਕ ਲੜਾਕੂ ਅਮਰੀਕੀ ਬੀ ਬਵੰਜਾ ਜਹਾਜ਼ ਅਤੇ ਟੀ ਆਰ ਵਨ ਏ ਟੋਹ ਲਾਊ ਜਹਾਜ਼ ਇਰਾਕ ਦੇ ਗੁਪਤ ਮਿਜ਼ਾਈਲ ਲਾਂਚਰਾਂ ਦਾ ਪਤਾ ਲਗਾਉਣ ਲਈ ਜੰਗ ਦੇ ਵਿੱਚ ਝੋਕੇ ਹੋਏ ਸੀ। ਜਦੋਂ ਅਮਰੀਕਾ ਨੂੰ ਇਹ ਲੱਗਿਆ ਕਿ ਉਹਨਾਂ ਦੇ ਮਿਜ਼ਾਈਲ ਲਾਂਚਰਾਂ ਦਾ ਪਤਾ ਨਹੀਂ ਲੱਗ ਰਿਹਾ ਕਿੱਥੋਂ ਇਰਾਕ ਹਮਲੇ ਕਰ ਰਿਹਾ, ਇਸ ਕਰਕੇ ਮਜਬੂਰੀ ਵਿੱਚ ਉਹਨਾਂ ਨੂੰ ਟੀ ਆਰ ਵਨ ਏ ਟੋਹ ਲਾਊ ਜਹਾਜ਼ ਨੇ ਜਿਹੜੇ ਉਹ ਜੰਗ ਵਿੱਚ ਪਾਉਣੇ ਪਏ। ਇੱਕ ਸੌ ਪਚਵੰਜਾ ਐਮ ਐਮ ਤੋਪਾਂ ਸੀ ਜਿਹੜੀਆਂ, ਉਹ ਇਰਾਕ ਦਾ ਜਵਾਬ ਜਾਂ ਇਰਾਕ ਕਹਿ ਲਓ ਇਸ ਦਾ ਜਵਾਬ ਰਾਕਟਾਂ ਦੇ ਨਾਲ ਦੇ ਰਿਹਾ ਸੀ, ਉਹਨਾਂ ਤੋਪਾਂ ਨੂੰ ਫੁੰਡ ਰਿਹਾ ਸੀ। ਸੋਲਾਂ ਇੰਚੀ ਤੋਪ ਨਾਲ ਸਵਾ ਟਨ ਭਾਰੀ ਗੋਲਾ ਦਾਗਣ ਵਾਲਾ ਜੰਗੀ ਬੇੜਾ ਮਸੂਰੀ ਪੂਰੇ ਤੌਰ 'ਤੇ ਇਸ ਜੰਗ ਵਿੱਚ ਵਰਤਿਆ ਗਿਆ। ਇਸ ਨੇ ਇਰਾਕ ਦੇ ਬੰਕਰਾਂ ਨੂੰ ਪੂਰੀ ਤਰ੍ਹਾਂ ਨਾਲ ਤਬਾਹ ਕਰ ਦਿੱਤਾ। ਏ ਬੀ ਐਚ ਹੈਰੀਅਰ ਜਹਾਜ਼, ਚਾਲੀ ਸੈਂਟੀਮੀਟਰ ਦੀਆਂ ਤੋਪਾਂ ਨਾਲ ਗੋਲੇ ਦਾਗਣ ਵਾਲਾ ਅਮਰੀਕੀ ਜੰਗੀ ਬੇੜਾ ਵਿਸਕੌਨਸਨ। ਇਹ ਜਿਹੜਾ ਵਿਸਕੌਨਸਨ ਬੇੜਾ ਸੀ, ਕੋਰੀਆ ਦੀ ਜੰਗ ਤੋਂ ਮਗਰੋਂ ਪਹਿਲੀ ਵਾਰ ਇਸ ਦੀ ਵਰਤੋਂ ਕੀਤੀ ਗਈ ਸੀ। ਵਿਸ਼ਾਲ ਹਰਕੁਲੀਸ ਸੀ ਇੱਕ ਸੌ ਤੀਹ ਟਰਾਂਸਪੋਰਟ ਹੈਲੀਕਾਪਟਰ, ਇਹ ਜਿਹੜਾ ਹੈਲੀਕਾਪਟਰ ਸੀ ਹਰ ਤੀਹ ਮਿੰਟ ਤੋਂ ਮਗਰੋਂ ਅਗਲੇਰੇ ਮੋਰਚਿਆਂ ਦੇ ਉੱਤੇ ਜੰਗ ਸੰਬੰਧੀ ਜਿਹੜਾ ਸਾਜੋ ਸਮਾਨ ਸੀ ਉਹਨੂੰ ਲੈ ਕੇ ਲਗਾਤਾਰ ਜਾ ਰਿਹਾ ਸੀ। ਫਿਰ ਹਵਾ ਵਿੱਚ ਫਟ ਜਾਣ ਵਾਲੇ ਬੰਬ, ਜਿਨ੍ਹਾਂ ਨੂੰ ਛੋਟਾ ਐਟਮ ਬੰਬ ਵੀ ਕਹਿ ਦਿੱਤਾ ਜਾਂਦਾ ਸੀ, ਅਤੇ ਜਿਨ੍ਹਾਂ ਨੇ ਇਰਾਕ ਵੱਲੋਂ ਜਿਹੜੀਆਂ ਸੁਰੰਗਾਂ ਵਿਛਾਈਆਂ ਹੋਈਆਂ ਸੀ, ਭਾਵੇਂ ਉਹ ਸਮੁੰਦਰ ਵਿੱਚ ਸੀ ਜਾਂ ਧਰਤੀ ਵਿੱਚ ਸੀ, ਉਹਨਾਂ ਨੂੰ ਤਬਾਹ ਕੀਤਾ। ਇਹ ਗਲੈਕਸੀ ਸੀ ਫਾਈਵ ਟਰਾਂਸਪੋਰਟ ਜਹਾਜ਼ਾਂ ਰਾਹੀਂ ਜਰਮਨੀ ਤੋਂ ਮਿਜ਼ਾਈਲ ਲਾਂਚਰ ਤੁਰਕੀ ਲਿਆਂਦੇ ਗਏ, ਕਿਉਂਕਿ ਜਰਮਨੀ ਦੇ ਕੋਲ ਐਡੇ ਵੱਡੇ ਲਾਂਚਰਾਂ ਨੂੰ ਲਿਆਉਣ ਵਾਸਤੇ ਕੋਈ ਸਾਧਨ ਨਹੀਂ ਸੀ। ਇਸ ਵਾਸਤੇ ਜਦੋਂ ਇਹ ਮਿਜ਼ਾਈਲ ਲਾਂਚਰ ਤੁਰਕੀ ਲਿਆਂਦੇ ਗਏ, ਉਹਨਾਂ ਦੇ ਨਾਲ ਤੁਰਕੀ ਦੀ ਧਰਤੀ ਤੋਂ ਰੋਲੈਂਡ ਵਿਮਾਨ ਭੇਦੀ ਮਿਜ਼ਾਈਲਾਂ ਸੀ ਜਿਹੜੀਆਂ, ਉਹ ਉੱਥੋਂ ਚਲਾਈਆਂ ਗਈਆਂ। ਅਤੇ ਖਾੜੀ ਦੇ ਉੱਤਰ ਵੱਲ ਅਮਰੀਕਾ ਦੇ ਇਕੱਤੀ ਵਿਸ਼ਾਲ ਸਮੁੰਦਰੀ ਜਹਾਜ਼ਾਂ ਦਾ ਕਾਫਲਾ ਉਹ ਚੱਲਿਆ ਹੋਇਆ ਸੀ। ਇਹਨਾਂ ਵਿੱਚ ਚਾਰ ਬੇੜੇ ਅਜਿਹੇ ਵੀ ਸਨ ਜਿਨ੍ਹਾਂ ਤੋਂ ਜੰਗੀ ਲੜਾਕੂ ਜਹਾਜ਼ ਉੜ ਕੇ ਇਰਾਕ ਦੀ ਧਰਤੀ 'ਤੇ ਹਮਲੇ ਕਰ ਰਹੇ ਸਨ। ਅਠਾਰਾਂ ਹਜ਼ਾਰ ਪੰਜ ਸੌ ਟਨ ਸਮਰੱਥਾ ਵਾਲਾ ਤਰਪੋਲੀ ਨਾਂ ਦਾ ਬੇੜਾ ਵੀ ਇਰਾਕ ਦੇ ਉੱਤੇ ਬੰਬਾਰੀ ਕਰਨ ਲੱਗਿਆ ਹੋਇਆ ਸੀ। ਜ਼ਮੀਨੀ ਜੰਗ ਸਮੇਂ ਨਾਪਾਮ ਬੰਬਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਗਈ। ਸੁੱਟਣ ਵਾਲੀ ਥਾਂ 'ਤੇ ਅੱਗ ਦੇ ਭਾਂਬੜ ਬਲ ਉੱਠਦੇ ਸਨ। ਜ਼ਮੀਨੀ ਜੰਗ ਵਿੱਚ ਨਵੀਨਤਮ ਅਤੇ ਸਭ ਤੋਂ ਸ਼ਕਤੀਸ਼ਾਲੀ ਆਰਟੀਲਰੀ ਸਿਸਟਮ ਦੀ ਵਰਤੋਂ ਕੀਤੀ ਗਈ ਅਤੇ ਇਤਿਹਾਸ ਵਿੱਚ ਪਹਿਲੀ ਵਾਰ ਮਲਟੀਪਲ ਲਾਂਚ ਰਾਕਟ ਸਿਸਟਮ ਦੀ ਵਰਤੋਂ ਕੀਤੀ ਗਈ, ਜਿਹੜੇ ਦਿਲ ਕੰਬਾਊ ਤਬਾਹੀ ਮਚਾ ਰਹੇ ਸਨ। ਸੀ ਡਾਟ ਮਿਜ਼ਾਈਲਾਂ, ਹੋਵਿਟਜ਼ਰ ਤੋਪਾਂ, ਅਮਰੀਕਾ ਦੇ ਪੱਚੀ ਐਫ ਅਤਿ ਆਧੁਨਿਕ ਜੰਗੀ ਜਹਾਜ਼ ਇਹ ਲਗਾਤਾਰ ਇਰਾਕ ਦੀ ਧਰਤੀ ਉੱਤੇ ਹਵਾਈ ਹਮਲੇ ਕਰ ਰਹੇ ਸਨ। ਫਿਊਲ ਏਅਰ ਮਿਜ਼ਾਈਲਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਗਈ। ਗੱਲ ਕੀ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹਥਿਆਰ ਨਿਰੀਖਣ ਸੀ, ਉਸ ਤੋਂ ਪਹਿਲਾਂ ਪਹਿਲਾਂ ਇਰਾਕ ਦੀ ਧਰਤੀ ਨੂੰ ਬੰਜਰ ਬਣਾ ਦਿੱਤਾ ਗਿਆ। ਜਿਹੜੀ ਤਿੰਨ ਪਰਸੈਂਟ ਖੇਤੀਯੋਗ ਭੂਮੀ ਸੀ, ਉਸ ਨੂੰ ਬਾਂਝ ਬਣਾ ਦਿੱਤਾ ਤੇ ਪ੍ਰਤੀ ਵਿਅਕਤੀ ਤਿੰਨ ਕੁਇੰਟਲ ਬਰੂਦ ਬਿਆਲੀ ਦਿਨਾਂ ਵਿੱਚ ਇਰਾਕ ਦੀ ਧਰਤੀ 'ਤੇ ਸੁੱਟਿਆ ਗਿਆ। ਇੱਥੇ ਹੀ ਅਮਰੀਕਾ ਨੇ ਬੱਸ ਨਹੀਂ ਕੀਤੀ ਤੇ ਮੈਂ ਕਹਿ ਸਕਦਾ ਕਿ ਹਥਿਆਰ ਨਿਰੀਖਣ ਦੇ ਬਹਾਨੇ ਜਿਹੜਾ ਦੂਜਾ ਹਮਲਾ ਕੀਤਾ ਉਸ ਦੇ ਉੱਤੇ, ਉਹਨਾਂ ਦੇ ਵਿੱਚ ਅਮਰੀਕੀ ਜੰਗੀ ਬੇੜਾ U S S Abraham Lincoln, ਇਸ ਤੋਂ ਦੋ ਦੋ ਹਜ਼ਾਰ ਪਾਉਂਡ ਦੇ ਭਾਰੇ ਬੰਬ ਇਰਾਕ ਦੀ ਧਰਤੀ 'ਤੇ ਸੁੱਟੇ ਜਾ ਰਹੇ ਸੀ। U S S Kitty Hawk, ਇਹ ਜੰਗੀ ਜਹਾਜ਼ ਐਫ ਏ ਅਠਾਰਾਂ ਸੀ ਹਾਰਨਟ ਨੂੰ ਲੈ ਕੇ ਚੱਲਿਆ ਹੋਇਆ ਸੀ। ਇਹ ਫਾਰਸ ਦੀ ਖਾੜੀ ਵਿੱਚ ਤਾਇਨਾਤ ਕੀਤਾ ਹੋਇਆ ਸੀ। ਉਪਗ੍ਰਹਿਾਂ ਅਤੇ ਕੰਪਿਊਟਰਾਂ ਦੀ ਸਹਾਇਤਾ ਨਾਲ ਚੱਲਣ ਵਾਲੇ ਅਤਿ ਆਧੁਨਿਕ ਹਥਿਆਰ ਸੀ ਇਹ। ਦੇਖੋ, ਉਪਗ੍ਰਹਿਾਂ ਤੋਂ ਇਹਨਾਂ ਨੂੰ ਦੇਖਿਆ ਜਾਂਦਾ ਸੀ ਤੇ ਕੰਪਿਊਟਰ ਨਾਲ ਰਿਮੋਟ ਕੰਟਰੋਲ ਨਾਲ ਚੱਲਣ ਵਾਲੇ ਸੀ। ਇਹ ਸਮੁੰਦਰ ਤੋਂ ਧਰਤੀ ਦੇ ਮਾਰ ਕਰਨ ਵਾਲੇ U S S Milius, U S S Donald Cook, U S S Bunker Hill, U S S Cowpens, U S S Mount Peller, U S S Cheyenne Iraq ਦੀ ਧਰਤੀ 'ਤੇ ਲਗਾਤਾਰ ਹਮਲੇ ਕਰਨ ਲੱਗੇ ਹੋਏ ਸਨ। ਬ੍ਰਿਟਿਸ਼ ਰਾਇਲ ਏਅਰ ਫੋਰਸ, ਜਿਸ ਵਿੱਚ Tornado G R four supersonic ਬੰਬਾਰ ਸਨ, ਉਹਨਾਂ ਨੇ ਬਸਰਾ ਨੂੰ ਘੇਰਿਆ ਹੋਇਆ ਸੀ। ਬਸਰਾ ਵਿੱਚੋਂ ਨਾ ਤਾਂ ਲੋਕ ਬਾਹਰ ਨਿਕਲ ਸਕਦੇ ਸਨ ਜਾਂ ਅੰਦਰ ਜਾ ਸਕਦੇ ਸਨ। ਇੰਨੀ ਬੁਰੀ ਹਾਲਤ ਕੀਤੀ ਹੋਈ ਸੀ। ਲੋਕਾਂ ਨੂੰ ਪੀਣ ਲਈ ਪਾਣੀ ਨਹੀਂ ਮਿਲ ਰਿਹਾ ਸੀ, ਗੰਦੇ ਛੱਪੜਾਂ ਤੋਂ ਪਾਣੀ ਪੀਣ ਲਈ ਮਜਬੂਰ ਸਨ। ਅਮਰੀਕੀ ਜੰਗੀ ਬੇੜਾ U S S Harry S Truman, ਭੂਮੱਧ ਸਾਗਰ ਵਿੱਚ ਤਾਇਨਾਤ ਜੰਗੀ ਬੇੜਾ U S S Theodore Roosevelt, Cobra helicopter, bomb, laser, radar, ਉਪਗ੍ਰਹਿ ਅਤੇ ਵੀਡੀਓ ਕੈਮਰਿਆਂ ਨਾਲ ਇਹ ਸਾਰੇ ਨਿਰਦੇਸ਼ਿਤ ਸਨ। ਪਹਿਲਾਂ ਹੀ ਇਹ ਦੇਖਿਆ ਜਾਂਦਾ ਸੀ ਕਿ ਜਿੱਥੇ ਨਿਸ਼ਾਨਾ ਲਗਾਉਣਾ ਹੈ ਉਹ ਸਹੀ ਜਗ੍ਹਾ 'ਤੇ ਲੱਗੇ। ਕਲਸਟਰ ਬੰਬਾਂ ਦੀ ਆਮ ਤੌਰ 'ਤੇ ਖੁੱਲ੍ਹੀ ਵਰਤੋਂ ਕੀਤੀ ਗਈ। ਲੇਜ਼ਰ ਗਾਈਡਡ ਮਿਜ਼ਾਈਲਾਂ ਇਹ ਇਹਨਾਂ ਮਿਜ਼ਾਈਲਾਂ ਦੇ ਨਾਲ ਜਿਹੜੀਆਂ ਇਰਾਕ ਦੀਆਂ ਸਕੱਡ ਮਿਜ਼ਾਈਲਾਂ ਸੀ, ਉਹਨਾਂ ਨੂੰ ਲੱਭ ਲੱਭ ਕੇ ਤਬਾਹ ਕੀਤਾ ਗਿਆ। ਇਹ ਸੋ ਚੌਦਾਂ ਏ ਟਾਮ ਜੰਗੀ ਜਹਾਜ਼ ਸੀ ਜਿਹੜਾ, ਉਹ ਪੰਜ ਸੌ ਪਾਉਂਡ ਦੇ ਜੀਬੀਯੂ ਬੰਬਾਂ ਨਾਲ ਬਗਦਾਦ ਦੇ ਉੱਤੇ ਵਰਖਾ ਕਰ ਰਿਹਾ ਸੀ। ਮੰਨ ਲਓ ਕਿ ਬਗਦਾਦ, ਇਰਾਕ ਪੂਰਾ, ਉਸਦੇ ਹੋਰ ਸ਼ਹਿਰ ਸੀ ਜਿਹੜੇ, ਉਹ ਪੂਰੀ ਤਰ੍ਹਾਂ ਨਾਲ ਬੰਬਾਰੀ ਦੇ ਨਾਲ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਘੇਰਿਆ ਹੋਇਆ ਸੀ। ਇਹ ਸਾਰਾ ਕੀ ਸੀ? ਜਦੋਂ ਇਰਾਕ ਨੇ ਅਲ ਖਾਫਜੀ 'ਤੇ ਕਬਜ਼ਾ ਕੀਤਾ, ਉਸ ਤੋਂ ਪਰੇਸ਼ਾਨ ਹੋ ਕੇ ਅਮਰੀਕਾ ਨੇ ਇਹਦੇ ਉੱਤੇ ਹਮਲਾ ਕੀਤਾ ਅਤੇ ਇਰਾਕੀ ਫੌਜਾਂ ਨੂੰ ਅਲ ਖਾਫਜੀ ਤੋਂ ਖਦੇੜਨ ਲਈ ਅਮਰੀਕੀ ਸਮੁੰਦਰੀ ਸੈਨਿਕਾਂ ਨੂੰ ਹੋਰ ਤੋਪਖਾਨਾ ਅਤੇ ਹੋਰ ਜੰਗੀ ਜਹਾਜ਼ ਅਨੇਕਾਂ ਤਰ੍ਹਾਂ ਦੇ ਉਹ ਮੰਗਵਾਉਣੇ ਪਏ। ਅਤੇ ਬਗਦਾਦ ਸ਼ਹਿਰ ਵਿੱਚ ਜਦੋਂ ਇਹ ਪਤਾ ਲੱਗਿਆ ਕਿ ਅਲ ਖਾਫਜੀ ਦੇ ਉੱਤੇ ਇਰਾਕ ਦੀਆਂ ਸੈਨਾਵਾਂ ਨੇ ਕਬਜ਼ਾ ਕਰ ਲਿਆ, ਤਾਂ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਹਫੀਆਂ ਹੋਈਆਂ ਜਿਹੜੀਆਂ ਅਮਰੀਕੀ ਅਤੇ ਇਤਿਹਾਦੀ ਫੌਜਾਂ ਸੀ, ਉਹਨਾਂ ਨੇ ਗੁੱਸੇ ਵਿੱਚ ਆ ਕੇ ਸਭ ਤੋਂ ਘਾਤਕ ਜਿਹੜੇ ਜਹਾਜ਼ ਸੀ ਉਹ ਇਸ ਜੰਗ ਵਿੱਚ ਵਰਤਣੇ ਸ਼ੁਰੂ ਕਰ ਦਿੱਤੇ। ਪਰ ਇਹ ਜੰਗ ਇੰਨੀ ਭਿਆਨਕ ਸੀ ਕਿ ਅਮਰੀਕੀ ਫੌਜਾਂ ਦੀਆਂ ਲਾਸ਼ਾਂ ਨੂੰ ਦੇਖ ਕੇ ਅਮਰੀਕੀ ਰਾਸ਼ਟਰਪਤੀ ਜਾਰਜ ਬੁਸ਼ ਚੀਕ ਉੱਠਿਆ। ਕੀ ਕਹਿੰਦਾ? ਅਮਰੀਕੀਆਂ ਨੂੰ ਪਰਮਾਤਮਾ ਅੱਗੇ ਦੁਆ ਕਰਨੀ ਚਾਹੀਦੀ ਹੈ ਕਿ ਜੰਗ ਲੜਨ ਵਾਲੇ ਅਮਰੀਕੀਆਂ ਦੀਆਂ ਜਾਨਾਂ ਸਲਾਮਤ ਰਹਿਣ। ਇਸ ਦੇ ਨਾਲ ਹੀ ਹੁਣ ਜੇ ਆਪਾਂ ਇਹ ਦੇਖੀਏ ਕਿ ਇਹ ਹਥਿਆਰ ਸੀ ਜਿਹੜੇ ਉਹ ਅਮਰੀਕਾ ਦੇ ਸੀ, ਅਮਰੀਕਾ ਨੇ ਕਿਵੇਂ ਤਬਾਹੀ ਮਚਾਈ, ਅਤੇ ਹੁਣ ਆਪਾਂ ਉਹਦੇ ਮੁਕਾਬਲੇ 'ਚ ਆਪਾਂ ਦੇਖਦੇ ਹਾਂ ਕਿ ਇਰਾਕ ਦੇ ਕੋਲ ਜਿਹੜੇ ਹਥਿਆਰ ਸੀ ਉਹ ਇਕੱਲਾ ਹੀ ਅਮਰੀਕਾ ਸਮੇਤ ਉਸ ਦੇ ਜੋਟੀਦਾਰ ਜਿਹੜੇ ਟੋਟਲ ਉਨੱਤੀ ਦੇਸ਼ ਸੀ ਉਹਨਾਂ ਦਾ ਕਿਵੇਂ ਮੁਕਾਬਲਾ ਕਰਦਾ ਸੀ। ਇਰਾਕ ਕੋਲ ਦਸ ਲੱਖ ਖੂੰਖਾਰ ਸੈਨਾ ਸੀ ਅਤੇ ਇਹ ਜਿਹੜੀ ਸੈਨਾ ਸੀ ਇਸ ਦੇ ਕੋਲ ਇੱਕ ਹੋਰ ਵੱਡੀ ਤਾਕਤ ਸੀ, ਉਹ ਕਿਹੜੀ ਸੀ? ਦੇਸ਼ ਭਗਤੀ। ਅਮਰੀਕਾ ਦੀ ਜਿਹੜੀ ਸੈਨਾ ਸੀ ਉਹ ਪੈਸੇ ਲੈਣ ਲਈ ਲੜਦੀ ਸੀ, ਤੇਲ ਲਈ ਲੜਦੀ ਸੀ, ਜਦੋਂ ਕਿ ਜਿਹੜੀ ਇਰਾਕ ਦੀ ਸੈਨਾ ਸੀ ਉਹਦੇ ਕੋਲ ਪ੍ਰਮੁੱਖ ਤੌਰ 'ਤੇ ਇਰਾਕੀ ਦੇਸ਼ ਭਗਤੀ ਸੀ। ਅਤੇ ਸੱਦਾਮ ਹੁਸੈਨ ਦੇ ਅਧੀਨ ਲੜਨ ਵਾਲੀ ਵਿਸ਼ਵ ਦੀ ਸਭ ਤੋਂ ਸ਼ਕਤੀਸ਼ਾਲੀ ਸੈਨਾ ਰਿਪਬਲਿਕਨ ਗਾਰਡਜ਼ ਸਨ ਅਤੇ ਰਿਪਬਲਿਕਨ ਗਾਰਡਜ਼ ਇਹੋ ਜਿਹੀ ਸੈਨਾ ਸੀ ਜਿਹੜੀ ਬਿਲਕੁਲ ਨਿਡਰ ਸੀ। ਇਹੋ ਸੈਨਾ ਨੇ ਅਲ ਖਾਫਜੀ ਤੇ ਅਮਰੀਕਾ ਨੂੰ ਇਹ ਦੱਸ ਦਿੱਤਾ ਕਿ ਇਰਾਕ ਦੀ ਜਿਹੜੀ ਸੈਨਾ ਉਹ ਇੰਨੀ ਕਮਜ਼ੋਰ ਨਹੀਂ ਜਿੰਨੀ ਅਮਰੀਕਾ ਨੇ ਸਮਝੀ ਸੀ। ਇਹ ਸਕੱਡ ਮਜਾਇਲਾਂ ਸੀ ਜਿਹੜੀਆਂ।
ਹਵਾਮਾਰ ਤੋਪਾਂ ਸੀ, ਇਰਾਕੀ ਮੋਬਾਈਲ ਲਾਂਚਰ ਸੀ, ਗ੍ਰਨੇਡ, ਟੈਂਕ, ਬੀ ਟੀ ਆਰ ਇਕਾਹਠ ਹਥ ਬਖਤਰਬੰਦ ਗੱਡੀਆਂ ਸੀ। ਫਿਰ ਇਸ ਤੋਂ ਇਲਾਵਾ ਟੀ ਬਹੱਤਰ ਟੈਂਕ, ਟੀ ਬਹੱਤਰ ਇਹ ਨੰਬਰ ਹੈ ਟੈਂਕਾਂ ਦਾ, ਟੀ ਬਹੱਤਰ, ਗੁਪਤ ਮਿਜ਼ਾਈਲ ਲਾਂਚਰ, ਇਹ ਇਹੋ ਜਿਹੇ ਲਾਂਚਰ ਸੀ ਜਿਨ੍ਹਾਂ ਦਾ ਅਮਰੀਕਾ ਨੂੰ ਛੇਤੀ ਕਰਕੇ ਪਤਾ ਹੀ ਨਹੀਂ ਸੀ ਲੱਗਦਾ ਕਿ ਇਹ ਕਿੱਧਰੋਂ ਚੱਲ ਰਹੇ ਨੇ, ਕਿਹੜੇ ਢੰਗ ਨਾਲ ਚੱਲ ਰਹੇ ਨੇ। ਇਸ ਵਾਸਤੇ ਜਿਹੜਾ ਗੁਪਤ ਮਿਜ਼ਾਈਲ ਲਾਂਚਰ ਸੀ, ਇਸ ਨੇ ਅਮਰੀਕਾ ਨੂੰ ਬਹੁਤ ਪਰੇਸ਼ਾਨ ਕੀਤਾ। ਫਿਰ ਇਰਾਕੀ ਜ਼ਮੀਨੀ ਰਾਡਾਰ, ਅਲ ਹੁਸੈਨ ਮਿਜ਼ਾਈਲਾਂ, ਅਤੇ ਇਹ ਮਿਜ਼ਾਈਲਾਂ ਇਹੋ ਜਿਹੀਆਂ ਸੀ ਜਿਹੜੀਆਂ ਹਮਲਾ ਕਰਕੇ ਆਪਣੇ ਅੱਡਿਆਂ 'ਤੇ ਵਾਪਸ ਆ ਜਾਂਦੀਆਂ ਸੀ। ਸਿਲਕਬੋਰਮ ਮਿਜ਼ਾਈਲਾਂ, ਇਹਨਾਂ ਦੀ ਵੀ ਇਰਾਕ ਵੱਲੋਂ ਪੂਰੀ ਤਰ੍ਹਾਂ ਨਾਲ ਵਰਤੋਂ ਕੀਤੀ ਗਈ। ਫਿਰ ਇਰਾਕੀ ਲੜਾਕੂ ਮਿਗ ਤੇਈ ਜਹਾਜ਼, ਜਦੋਂ ਇਰਾਕ ਨੇ ਇਹ ਦੇਖਿਆ ਕਿ ਅਮਰੀਕਾ ਜਿਹੜਾ ਉਹ ਹਵਾਈ ਸੈਨਾ ਦੀ ਵੱਧ ਵਰਤੋਂ ਕਰ ਰਿਹਾ, ਉਸ ਨੇ ਵੀ ਆਪਣੇ ਜਿਹੜੀ ਹਵਾਈ ਸੈਨਾ ਸੀ ਉਸ ਨੂੰ ਜੰਗ ਦੇ ਵਿੱਚ ਧੱਕ ਦਿੱਤਾ। ਸੋ ਗੱਲ ਕੀ, ਇਰਾਕ ਦੀ ਲਗਭਗ ਇੱਕ ਲੱਖ ਸ਼ਕਤੀਸ਼ਾਲੀ ਜਿਹੜੇ ਰਿਪਬਲਿਕਨ ਗਾਰਡ ਸਨ, ਉਹ ਵੀ ਬੰਕਰਾਂ ਤੋਂ ਬਾਹਰ ਆ ਗਏ ਅਤੇ ਉਹਨਾਂ ਨੇ ਇੰਨੀ ਤੇਜ਼ੀ ਨਾਲ ਇਤਿਹਾਦੀ ਫੌਜਾਂ ਵੱਲ ਵਧਣਾ ਸ਼ੁਰੂ ਕਰ ਦਿੱਤਾ। ਭਾਰੀ ਤੋਪਖਾਨਾ ਅਤੇ ਸ਼ਕਤੀਸ਼ਾਲੀ ਟੈਂਕ ਸੀ ਜਿਹੜੇ, ਉਹ ਵੀ ਉਹਨਾਂ ਦੀ ਰੱਖਿਆ ਦੇ ਲਈ ਨਾਲ ਨਾਲ ਚੱਲ ਰਹੇ ਸੀ। ਇਤਿਹਾਦੀ ਫੌਜਾਂ 'ਤੇ ਵੱਡਾ ਹਮਲਾ ਕਰਨ ਲਈ ਇਰਾਕੀ ਹਵਾਈ ਸੈਨਾ ਸੀ ਜਿਹੜੀ, ਉਹ ਵੀ ਪੂਰੀ ਤਰ੍ਹਾਂ ਨਾਲ ਜੰਗ ਵਿੱਚ ਧੋਕ ਦਿੱਤੀ ਅਤੇ ਬੰਕਰਾਂ ਦੇ ਵਿੱਚੋਂ ਬਾਹਰ ਆ ਗਈ। ਸੋ ਪਰ ਉਸੇ ਸਮੇਂ ਵਿੱਚ ਬਹੁਤ ਸਾਰੇ ਦੇਸ਼ ਸੀ ਜਿਹੜੇ, ਜਿਵੇਂ ਟਰਕੀ ਹੈ, ਸਪੇਨ ਹੈ, ਉਹਨਾਂ ਨੇ ਜੰਗ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੱਤਾ। ਅਤੇ ਠੀਕ ਉਸੇ ਸਮੇਂ ਰੇਗਿਸਤਾਨ ਵਿੱਚ ਭਾਵੇਂ ਕਤਲੇਆਮ ਜ਼ੋਰਾਂ 'ਤੇ ਚੱਲ ਰਿਹਾ ਸੀ, ਤੁਰਕੀ ਦਾ ਜਿਹੜਾ ਪ੍ਰਧਾਨ ਸੀ ਓਜ਼ਾਲ, ਉਸਨੇ ਐਲਾਨ ਕਰ ਦਿੱਤਾ ਕਿ ਉਹ ਨਾ ਜ਼ਮੀਨੀ ਜੰਗ ਵਿੱਚ ਹਿੱਸਾ ਲਏਗਾ ਅਤੇ ਨਾ ਇਰਾਕ ਦੇ ਵਿਰੁੱਧ ਉੱਤਰੀ ਫਰੰਟ ਖੋਲ੍ਹੇਗਾ। ਸੋ ਇਸ ਤਰ੍ਹਾਂ ਛੱਬੀ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ। ਅਮਰੀਕਾ ਨੇ ਆਪਣੇ ਜਿਹੜੇ ਬਾਰਾਂ ਮਤੇ ਸੀ ਉਹ ਉਸ ਤੋਂ ਪ੍ਰਵਾਨ ਤਾਂ ਕਰਾ ਲਏ, ਪਰ ਜਿਹੜਾ ਹਮਲਾ ਸੀ ਉਹ ਅਜੇ ਵੀ ਜਾਰੀ ਸੀ। ਸੋ ਇੱਥੇ ਇਰਾਕ ਦੇ ਅੰਤਾਂ ਦੇ ਫੌਜੀ ਮਾਰੇ ਗਏ। ਆਰਥਿਕ ਨੁਕਸਾਨ ਇੰਨਾ ਕੁ ਹੋਇਆ ਕਿ ਉਸ ਦਾ ਜਿਹੜਾ ਵਕਾਰ ਸੀ ਉਹ ਮਿੱਟੀ ਵਿੱਚ ਮਿਲ ਗਿਆ।
ਭਾਵੇਂ ਇਰਾਕ ਦਾ ਇੰਨਾ ਨੁਕਸਾਨ ਹੋਇਆ, ਪਰ ਅਮਰੀਕਾ ਇਸ ਗੱਲੋਂ ਨਿਰਾਸ਼ ਸੀ ਕਿ ਉਹ ਬਿਆਲੀ ਦਿਨਾਂ ਵਿੱਚ ਇਰਾਕ ਉੱਤੇ ਪ੍ਰਤੀ ਵਿਅਕਤੀ ਤਿੰਨ ਕੁਇੰਟਲ ਬਰੂਦ ਸੁੱਟ ਕੇ ਵੀ ਇਰਾਕ ਦੇ ਰਾਸ਼ਟਰਪਤੀ ਸੱਦਾਮ ਹੁਸੈਨ ਦਾ ਤਖਤਾ ਪਲਟਣ ਵਿੱਚ ਸਫਲ ਨਹੀਂ ਹੋ ਸਕਿਆ। ਮਜਬੂਰ ਹੋ ਕੇ ਅਮਰੀਕਾ ਦੇ ਰਾਸ਼ਟਰਪਤੀ ਜਾਰਜ ਬੁਸ਼ ਨੂੰ ਜੰਗਬੰਦੀ ਦਾ ਐਲਾਨ ਕਰਨਾ ਪਿਆ। ਇਸ ਤੋਂ ਤੁਰੰਤ ਮਗਰੋਂ ਬ੍ਰਿਟੇਨ, ਫਰਾਂਸ, ਸਾਊਦੀ ਅਰਬ ਨੇ ਵੀ ਸਾਊਦੀ ਸਮੇਂ ਅਨੁਸਾਰ ਸਤਾਈ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਸਵੇਰੇ ਅੱਠ ਵਜੇ ਸੌ ਘੰਟਿਆਂ ਦੀ ਘਮਸਾਣ ਦੀ ਜ਼ਮੀਨੀ ਜੰਗ ਤੋਂ ਮਗਰੋਂ ਜੰਗਬੰਦੀ ਦੀ ਘੋਸ਼ਣਾ ਕਰ ਦਿੱਤੀ। ਸੋ ਦੋ ਸੌ ਨੌ ਦਿਨ ਵਾਲਾ ਇਹ ਸੰਕਟ ਦੋ ਅਗਸਤ ਉੱਨੀ ਸੌ ਨੱਬੇ ਨੂੰ ਕੁਵੈਤ ਉੱਤੇ ਇਰਾਕੀ ਹਮਲੇ ਨਾਲ ਸ਼ੁਰੂ ਹੋਇਆ ਸੀ। ਯੂ ਐਨ ਓ ਨੇ ਇਰਾਕ ਵਿੱਚ ਲੋਕ ਮਾਰੂ ਹਥਿਆਰਾਂ ਨੂੰ ਨਸ਼ਟ ਕਰਨ ਲਈ ਇੱਕ ਕਮਿਸ਼ਨ ਸਥਾਪਿਤ ਕਰ ਦਿੱਤਾ, ਜਿਸ ਦਾ ਪ੍ਰਧਾਨ ਰੋਲਫ ਐਕਸੀਅਸ ਨੂੰ ਬਣਾਇਆ ਗਿਆ। ਇਸ ਕਮਿਸ਼ਨ ਨੇ ਸੰਸਾਰ ਦੇ ਕੁਝ ਪ੍ਰਸਿੱਧ ਵਿਗਿਆਨੀਆਂ ਦੀ ਇੱਕ ਟੀਮ ਬਣਾਈ ਤਾਂ ਕਿ ਇਰਾਕ ਦੇ ਹਥਿਆਰਾਂ ਦਾ ਅਤੇ ਇਰਾਕ ਦੇ ਪਰਮਾਣੂ ਟਿਕਾਣਿਆਂ ਦਾ ਪਤਾ ਲਗਾਇਆ ਜਾ ਸਕੇ। ਇਰਾਕ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਨਾਲ ਹੀ ਕਿ ਜੇਕਰ ਉਸਨੇ ਇਹਨਾਂ ਸ਼ਰਤਾਂ ਦੀ ਉਲੰਘਣਾ ਕੀਤੀ ਤਾਂ ਕੋਲੀਸ਼ਨ ਫੌਜਾਂ ਨੂੰ ਇਰਾਕ ਵਿੱਚ ਫੌਜੀ ਕਾਰਵਾਈ ਕਰਨ ਦੀ ਖੁੱਲ੍ਹ ਹੋਵੇਗੀ। ਸੋ ਗੱਲ ਕੀ, ਜਿਹੜਾ ਇਰਾਕ ਸੀ ਉਹ ਪੂਰੀ ਤਰ੍ਹਾਂ ਨਾਲ ਤਬਾਹ ਕਰ ਦਿੱਤਾ ਗਿਆ ਤੇ ਅਮਰੀਕਾ ਪਰ ਇਸ ਗੱਲੋਂ ਨਿਰਾਸ਼ ਸੀ ਕਿ ਕਿਉਂਕਿ ਉਹ ਉਸ ਦੇ ਉੱਤੇ ਕਬਜ਼ਾ ਨਹੀਂ ਕਰ ਸਕਿਆ, ਨਾ ਹੀ ਸੱਦਾਮ ਹੁਸੈਨ ਨੂੰ ਤਖਤ ਤੋਂ ਪਲਟ ਸਕਿਆ। ਸੋ ਇਹਨਾਂ ਸ਼ਬਦਾਂ ਦੇ ਨਾਲ ਜਿਹੜਾ ਸਾਡਾ ਦੂਜਾ ਅਧਿਆਇ ਸੀ ਰੇਗਸਥਾਨੀ ਕਤਲੇਆਮ, ਇਹ ਸਮਾਪਤ ਹੁੰਦਾ ਤੇ ਆਪਾਂ ਅੱਗੇ ਤੀਜਾ ਅਧਿਆਇ ਕਰਾਂਗੇ। ਬਹੁਤ ਬਹੁਤ ਧੰਨਵਾਦ।